ਲੈ ਵੀ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਆਪਣੇ ਕੋਲ ਆਇਆ ਹਰਿਆਣੇ ਤੇ ਵੀਰ ਅੰਗਰੇਜ਼ ਸਿੰਘ ਤੇ ਦੂਜਾ ਵੀਰ ਤੁਹਾਡਾ ਕਿਆ ਨਾਮ ਵੀਰ? ਸੋਨੂ। ਇਹ ਆਪਣੇ ਪੁਰਾਣੇ ਲਾਣੇਦਾਰ ਦੇ ਹੁੰਦੇ ਤੇ ਬਾਈ ਮੱਝਾਂ ਲੈ ਕੇ ਆਉਂਦੇ ਆ ਆਪਣੇ ਕੋਲ। ਅੱਜ ਦੋ ਦਈਆਂ ਇਹਨਾਂ ਨੂੰ, ਹੁਣ ਲੈ ਕੇ ਆਉਣਗੇ। ਬਹੁਤ ਦੁੱਧ ਵਾਲੇ ਡੰਗਰ ਲੈ ਕੇ ਆਉਂਦੇ ਆ ਇਹ। ਜੇ ਕਿਸੇ ਨੇ ਲੈਣਾ ਹੋਵੇ ਨਾ ਤੇ ਡੰਗਰ ਤਾਂ ਨੰਬਰ ਮਿਲ ਸਕਦਾ, ਸਿੱਧਾ ਜਾ ਕੇ ਚੈੱਕ ਕਰਕੇ। ਦੁੱਧ ਪੂਰਾ ਹੁੰਦਾ ਹੈ ਨਾ। ਚਾਰ ਪੰਜ ਆ ਗਈਆਂ ਮੇਰੇ ਕੋਲ ਹੁਣ, ਦੋ ਤਿੰਨ ਹੋਰ ਆ ਜਾਣੀਆਂ ਹਫ਼ਤੇ 'ਚ। ਤੇ ਚਾਰ ਲੈ ਵੀ ਗਏ, ਲੈ ਵੀ ਲੈਂਦੇ ਆ ਵਿੱਚ, ਨਵਾਂ ਪੁਰਾਣਾ ਕਰ ਲੈਂਦੇ ਆ। ਤੇ ਹੁਣ ਆਪਾਂ ਹਰਿਆਣੇ ਵਾਲਿਆਂ ਨੂੰ ਮੈਸਾਂ ਦੇਣ ਲੱਗ ਗਏ, ਅੱਗੇ ਲੈ ਕੇ ਆਉਂਦੇ ਤੇ। ਇਹ ਦੋ ਝੋਟੀਆਂ ਦਈਆਂ, ਇੱਕ ਤਾਂ ਨਵੀਂ ਉਹ ਝੋਟੀ ਹੈ। ਚੱਲ ਇੱਕ ਇੱਕ ਚੜਾਓ ਯਾਰ। ਮੈਂ ਚੜਵਾਉਣਾ। ਚਲੋ ਜੀ ਚੱਲ। ਇਹ ਗੱਭਣ ਝੋਟੀਆਂ ਲੈਂਦੇ ਆ ਜ਼ਿਆਦਾ, ਜੇ ਕੋਈ ਵੇਚਣਾ ਹੋਵੇ ਨਾ ਗੱਭਣ, ਗੱਭਣ ਜ਼ਿਆਦਾ ਪਸੰਦ ਕਰਦੇ ਆ। ਫਿਰ ਤਿਆਰ ਕਰਕੇ ਫਿਰ ਆਪਣੇ ਕੋਲੇ ਆ ਜਾਣੀਆਂ ਇਹ ਸੂਣ ਪਰ ਆਈਆਂ। ਤੇ ਦੀ ਚਲੋ ਠੀਕ ਹੈ ਜੀ, ਫਿਰ ਕਰ ਦਿਓ ਵੀਡੀਓ ਸ਼ੇਅਰ। ਹੁਣ ਜ਼ਿਆਦਾ ਆਉਣਗੀਆਂ ਆਪਣੀਆਂ ਦਿਖਾਵਾਂਗੇ। ਬੰਦੇ ਬਹੁਤ ਵਧੀਆ, ਝੂਠ ਨਹੀਂ ਜਮਾ ਵੀ, ਜੋ ਹੁੰਦਾ ਉਹੀ ਦੱਸਦੇ ਆ। ਦੁੱਧ ਤੇ ਲੈ ਕੇ ਕੁਛ ਵੀ ਝੂਠ ਬੋਲ ਕੇ ਨਹੀਂ ਹੈ। ਰੇਟ ਵੀ ਠੀਕ ਹੈ, ਕੋਈ ਜ਼ਿਆਦਾ ਨਹੀਂ ਹੈ। ਚਲੋ ਠੀਕ ਹੈ ਜੀ।